ਮੇਰਾ ਨਾਮ ਮਨਪ੍ਰੀਤ ਕੌਰ ਹੈ ਅਤੇ ਮੇਰੇ ਸਕੂਲ ਦਾ ਨਾਮ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਬਸੀ ਹੈ। ਮੈਂ ਅੱਠਵੀਂ ਜਮਾਤ ਵਿੱਚ ਪੜ੍ਹਦੀ ਹਾਂ। ਤੁਹਾਨੂੰ ਜਿਵੇਂ ਕਿ ਪਤਾ ਹੀ ਹੈ ਕਿ ਮਿਸ਼ਨ ਸਮਰੱਥ ਚੱਲ ਰਿਹਾ ਹੈ। ਮੈਨੂੰ ਉਹ ਕਹਾਣੀਆਂ ਬੜੀਆਂ ਹੀ ਵਧੀਆ ਲੱਗੀਆਂ ਜੋ ਮਿਸ਼ਨ ਸਮਰੱਥ ਵਿੱਚ ਲਿਖੀਆਂ ਹੋਈਆਂ ਹਨ। ਮੈਂ ਵੀ ਉਹ ਕਹਾਣੀਆਂ ਪੜ੍ਹੀਆਂ ਹਨ। ਮੈਨੂੰ ਵੀ ਕਹਾਣੀ ਦਾ ਲਿਖਣ ਦਾ ਬਹੁਤ ਹੀ ਮਨ ਹੋਇਆ। ਮੈਂ ਉਹ ਕਹਾਣੀ ਨੂੰ ਲਿਖਿਆ ਵੀ ਹੈ। ਮੈਂ ਹੁਣ ਤੁਹਾਨੂੰ ਇਹ ਕਹਾਣੀ ਨਾ ਕਹਾਣੀ ਸੁਣਾਉਣਾ ਚਾਹੁੰਦੀ ਹਾਂ, ਜਿਸ ਦਾ ਨਾਮ ਹੈ ਕਬੂਤਰ ਦੀ ਗ਼ਲਤੀ। ਇੱਕ ਵਾਰ ਦੀ ਗੱਲ ਹੈ, ਇੱਕ ਜੰਗਲ ਵਿੱਚ ਇੱਕ ਜੰਗਲ ਵਿੱਚ ਦਰ ਕਬੂਤਰ 'ਤੇ ਦਰੱਖਤ ਰਹਿੰਦਾ ਸੀ ਦਰੱਖਤ 'ਤੇ ਕਬੂਤਰ ਰਹਿੰਦਾ ਸੀ ਅਤੇ ਉਸ ਦੇ ਛੋਟੇ ਛੋਟੇ ਬੱਚੇ ਵੀ ਸਨ। ਉਹ ਅਤੇ ਉਸ ਜੰਗਲ ਵਿੱਚ ਇੱਕ ਕੁੱਤਾ ਰਹਿੰਦਾ ਸੀ, ਜਿਸ ਦਾ ਨਾਮ ਸ਼ੇਰੂ ਸੀ। ਇੱਕ ਦਿਨ ਕਬੂਤਰ ਆਪਣੇ ਬੱਚਿਆਂ ਲਈ ਖਾਣਾ ਲੈਣ ਲਈ ਗਿਆ ਅਤੇ ਉਸ ਨੂੰ ਖਾਣਾ ਲੱਭ ਗਿਆ, ਪਰ ਜਦੋਂ ਉਹ ਆਪਣਾ ਖਾਣਾ ਘਰ ਲਿਜਾ ਰਿਹਾ ਸੀ ਤਾਂ ਦੋ ਕਾਂ ਆ ਕੇ ਕਬੂਤਰ ਦਾ ਖਾਣਾ ਚੁਰਾਉਣ ਲੱਗੇ ਖਾਣਾ ਖਾਣ ਲੱਗੇ ਅਤੇ ਇੱਕ ਕਾਂ ਨੇ ਕਬੂਤਰ ਨੂੰ ਚੁੰਝ ਮਾਰ ਦਿੱਤੀ, ਜਿਸ ਕਾਰਨ ਕਬੂਤਰ ਦਾ ਮਾਸ ਛਿੱਲ ਗਿਆ ਅਤੇ ਉਹ ਥੱਲੇ ਡਿੱਗ ਗਿਆ। ਅਤੇ ਫਿਰ ਸ਼ੇਰੂ ਨੇ ਕਬੂਤਰ ਦੀ ਹਾਲਤ ਵਿੱਚ ਸੁਧਾਰ ਲਿਆ ਲਿਆਂਦਾ। ਫਿਰ ਉਹ ਆਪਸ ਵਿੱਚ ਗੱਲਬਾਤ ਕਰਨ ਲੱਗ ਪਏ ਅਤੇ ਫਿਰ ਉਹ ਕੁਝ ਦਿਨਾਂ ਵਿੱਚ ਹੀ ਦੋਨੇ ਦੋਸਤ ਪੱਕੇ ਬਣ ਗਏ। ਅਤੇ ਇੱਕ ਦਿਨ ਬਹੁ ਕਬੂਤਰ ਨੇ ਸ਼ੇਰੂ ਨੂੰ ਕਿਹਾ ਕਿ ਤੂੰ ਮੇਰੇ ਦਰੱਖਤ 'ਤੇ ਥੱਲੇ ਵਾਲੀ ਜਗ੍ਹਾ 'ਤੇ ਰਹਿਣ ਲੱਗ ਜਾ। ਮੇਰਾ ਘੋਂਸਲਾ ਵੀ ਦਰੱਖਤ ਦੇ ਉੱਪਰ ਹੀ ਹੈ। ਸ਼ੇਰੂ ਨੇ ਕਬੂਤਰ ਵੱਲ ਵੇਖ ਕੇ ਹਾਂ ਵਿੱਚ ਸਿਰ ਹਿਲਾਇਆ ਅਤੇ ਉਹ ਦਰੱਖਤ ਥੱਲੇ ਰਹਿਣ ਲੱਗ ਪਿਆ। ਇੱਕ ਦਿਨ ਕਬੂਤਰ ਦੇ ਬੱਚਿਆਂ ਨੂੰ ਬਹੁਤ ਤੇਜ਼ ਭੁੱਖ ਲੱਗ ਰਹੀ ਸੀ ਅਤੇ ਕਬੂਤਰ ਫਿਰ ਖਾਣਾ ਲੱਭਣ ਲਈ ਚਲਾ ਗਿਆ ਅਤੇ ਥੱਲੇ ਸ਼ੇਰੂ ਨੂੰ ਖਾਣਾ ਖਾਣਾ ਲਾ ਖਾਣਾ ਲੱਭਣ ਲਈ ਚਲਾ ਗਿਆ ਅਤੇ ਥੱਲੇ ਸ਼ੇਰੂ ਨੂੰ ਵੀ ਇੰਨੀ ਭੁੱਖ ਤੇਜ਼ ਲੱਗ ਰਹੀ ਸੀ ਕਿ ਉਸ ਨੂੰ ਕੁਝ ਸੁੱਝ ਨਹੀਂ ਰਿਹਾ ਸੀ। ਫਿਰ ਉਹ ਆਲੇ ਦੁਆਲੇ ਖਾਣਾ ਲੱਭਣ ਲੱਗਾ ਅਤੇ ਕਬੂਤਰ ਦੇ ਬੱਚੇ ਵੀ ਬਹੁਤ ਚੀਕਾਂ ਮਾਰ ਰਹੇ ਸਨ। ਚੀਕਾਂ ਮਾਰਦੇ ਉਹ ਘੋਂਸਲੇ ਵਿੱਚੋਂ ਥੱਲੇ ਡਿੱਗ ਪਏ ਅਤੇ ਸ਼ੇਰੂ ਦੀ ਕਬੂਤਰ ਦੀ ਨਜ਼ਰਾਂ ਕਬੂ ਸ਼ੇਰੂ ਦੀ ਨਜ਼ਰ ਕਬੂਤਰ ਦੇ ਬੱਚਿਆਂ 'ਤੇ ਪਈ। ਸ਼ੇਰੂ ਨੇ ਬਿਨਾਂ ਸੋਚੇ ਸਮਝੇ ਹੀ ਕਬੂਤਰ ਦੇ ਬੱਚਿਆਂ ਨੂੰ ਖਾ ਲਿਆ ਅਤੇ ਜਦੋਂ ਇਸ ਦਾ ਪਤਾ ਕਬੂਤਰ ਨੂੰ ਲੱਗਾ ਤਾਂ ਉਹ ਰੋਣ ਲੱਗ ਪਿਆ ਅਤੇ ਉਹ ਆਪਣੇ ਆਪਣੇ ਆਪ ਨੂੰ ਕੋਸਣ ਲੱਗਾ ਕਿ ਉਹ ਸ਼ੇਰੂ ਨੂੰ ਬਿਨਾਂ ਜਾਂਚੇ ਹੀ ਉਸ ਨਾਲ ਦੋਸਤੀ ਕਰ ਲਈ ਅਤੇ ਉਹ ਨੂੰ ਆਪਣੇ ਨਾਲ ਉਸ ਨੂੰ ਆਪਣੇ ਨਾਲ ਰਹਿਣ ਦਾ ਕਿਉਂ ਕਿਹਾ। ਕਬੂਤਰ ਆਪਣੀ ਗਲਤੀ 'ਤੇ ਬਹੁਤ ਪਛਤਾ ਰਿਹਾ ਸੀ। ਮੈਨੂੰ ਇਹ ਕਹਾਣੀ ਤੋਂ ਇਹ ਸਿੱਖਿਆ ਮਿਲੀ ਹੈ ਕਿ ਸਾਨੂੰ ਕਿਸੇ ਨੂੰ ਵੀ ਬਿਨਾਂ ਜਾਂ ਬਿਨਾਂ ਪਰਖੇ ਹੀ ਅਤੇ ਸਮਝੇ ਬਿਨਾਂ ਕਿਸੇ ਨਾਲ ਹੱਦ ਤੋਂ ਵੱਧ ਗੱਲ ਨਹੀਂ ਕਰਨੀ ਚਾਹੀਦੀ ਅਤੇ ਨਾ ਹੀ ਘਰ ਵਿੱਚ ਰਹਿਣ ਦੇਣਾ ਚਾਹੀਦਾ ਹੈ। ਧੰਨਵਾਦ। ਮੈਂ।